ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ Akali Dal ਦੇ ਸੁਖਬੀਰ ਸਿੰਘ ਬਾਦਲ ਨੂੰ ਹੁਣ ਭਾਜੜਾਂ ਪਈਆਂ ਹੋਈਆਂ ਨੇ, ਕਿਉਂਕਿ ਬੀਤੇ ਦਿਨੀ ਜੋ ਵੀ ਸਟੇਟਮੈਂਟ ਨਿਕਲ ਕੇ ਆ ਰਹੀਆਂ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ, ਉਹਨਾਂ ਸਟੇਟਮੈਂਟ ਦੇ ਚੱਲਦਿਆਂ ਜਿਹੜੇ ਸੁਖਬੀਰ ਸਿੰਘ ਬਾਦਲ ਹੈ ਉਹ ਡਾਵਾਂ ਡੋਲ ਹੋਏ ਹੋਏ ਨੇ। ਜੇਕਰ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ, ਜਿੱਥੇ ਉਹਨੇ ਆਪਣੀ ਇਸ ਪਾਰਟੀ ਨੂੰ ਜਿੱਥੇ ਪੰਜਾਬ ਦੀ ਨੰਬਰ ਇੱਕ ਪਾਰਟੀ ਬਣਾਉਣਾ ਸੀ, ਲੇਕਿਨ ਉਹਦੇ ਚੱਲਦਿਆਂ ਹੀ ਜਿਹੜੀ ਹੈ ਸਿਰਫ ਇੱਕ ਆਪਣੀ ਪਰਿਵਾਰਕ ਪਾਰਟੀ ਬਣਾ ਲਿਆ ਗਿਆ। ਜਿੱਥੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੱਡੀ ਮਾਤ ਪਈ ਪਾਰਟੀ ਨੂੰ, ਫਿਰ ਦੋ ਹਜ਼ਾਰ ਬਾਈ ਚ ਪਈ, ਫਿਰ ਲੋਕ ਸਭਾ ਦੀਆਂ ਚੋਣਾਂ 'ਚ ਪਈ, ਤਾਂ ਉਹਦੇ ਚੱਲਦਿਆਂ ਹੀ ਸੁਖਬੀਰ ਸਿੰਘ ਬਾਦਲ ਦੀ ਕੋਈ ਚੰਗੀ ਜਿਹੜੀ ਹੈ ਨਿਸ਼ਾਨੀ ਨਹੀਂ ਛੱਡੀ ਗਈ ਪਾਰਟੀ ਦੇ ਲਈ। ਪੰਥ ਦੇ ਲੋਕਾਂ ਵੱਲੋਂ ਵੀ ਜਿਹੜਾ ਹੈ ਪਸੰਦ ਨਹੀਂ ਕੀਤਾ ਜਾ ਰਿਹਾ, ਲੋਕਾਂ ਦੀ ਲੋਕਪ੍ਰਿਯ ਵੀ ਘਟਦੀ ਨਜ਼ਰ ਆ ਰਹੀ ਹੈ। ਤੇ ਦੂਸਰੇ ਪਾਸੇ ਤੁਹਾਨੂੰ ਦੱਸੀਏ ਕਿ ਜਿਹੜਾ ਸ਼੍ਰੋਮਣੀ Akali Dal ਦੇ ਨਵੇਂ ਪ੍ਰਧਾਨ ਬਣੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ ਕਿ ਜਿਹੜੇ ਭਗੌੜੇ ਦਾ ਭਗੌੜੇ ਹੋਏ ਨੇ ਸਾਡੀ ਪਾਰਟੀ ਤੋਂ, ਉਹ ਵੀ ਸਾਡੀ ਪਾਰਟੀ ਦੇ ਨਾਲ ਆ ਕੇ ਰਲ ਮਿਲ ਕੇ ਬਹਿਣਗੇ ਤੇ ਉਹਨਾਂ ਦਾ ਅਸੀਂ ਸਵਾਗਤ ਵੀ ਕਰਾਂਗੇ। ਤਾਂ ਉਸ ਗੱਲ ਦੇ ਚੱਲਦਿਆਂ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਤੇ ਉਹਨਾਂ ਦੇ ਸਾਥੀ ਕਾਫੀ ਜ਼ਿਆਦਾ ਬੁਖਲਾਏ ਹੋਏ ਨੇ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕੌਣ ਹੈ ਜੋ ਸੁਖਬੀਰ ਸਿੰਘ ਬਾਦਲ ਦੀਆਂ ਗੱਡੀਆਂ ਦੇ ਵੀ ਵਿੱਚ ਵੀ ਬਹਿੰਦਾ ਹੈ ਤੇ ਉਹ ਇੱਕ ਇੱਕ ਗੱਲ ਦੀ ਖਬਰ ਵੀ ਜਿਹੜਾ ਹੈ ਨਵੀਂ ਬਣੀ ਸ਼੍ਰੋਮਣੀ Akali Dal ਦੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਦੇ ਰਿਹਾ ਹੈ। ਦੂਸਰੇ ਪਾਸੇ ਜਿੱਥੇ ਦਲਜੀਤ ਸੌਰੀ ਜਿੱਥੇ ਵੱਡੇ ਡਾਕਟਰ ਜਿਹੜੇ ਬਣੇ ਨੇ ਦਲਜੀਤ ਚੀਮਾ ਜੀ, ਉਹਨਾਂ ਦੇ ਵੀ ਬੜੇ ਜਿਹੜੇ ਨੇ ਬਿਆਨ ਨਵੇਂ ਤਵੇ ਨਿਕਲ ਕੇ ਆ ਰਹੇ ਨੇ। ਦੂਸਰੇ ਪਾਸੇ ਸਰਬਜੀਤ ਝਿੰਜਰ ਦੇ ਵੀ ਬੜੇ ਬਹੁਤ ਹੀ ਜ਼ਿਆਦਾ ਬੇਰੁਖੇ ਜਿਹੜੇ ਬਿਆਨ ਨਿਕਲ ਕੇ ਆ ਰਹੇ ਨੇ। ਲੇਕਿਨ ਉਹਦੇ ਚੱਲਦਿਆਂ ਇੱਕ ਵੱਡਾ ਮਸਲਾ ਬਣ ਗਿਆ ਹੈ ਸੁਖਬੀਰ ਸਿੰਘ ਬਾਦਲ ਲਈ, ਕਿਉਂਕਿ ਇਹ ਆਸਾਂ ਲਗਾਈਆਂ ਜਾ ਰਹੀਆਂ ਨੇ ਕਿ ਜਿਹੜੇ ਬਲਵਿੰਦਰ ਭੁੰਡਰ ਨੇ ਉਹਨਾਂ ਦਾ ਕੋਈ ਵੀ ਬਿਆਨ ਨਿਕਲ ਕੇ ਸਾਹਮਣੇ ਨਹੀਂ ਆਇਆ, ਕੋਈ ਵੀ ਮਾੜਾ ਸ਼ਬਦ ਨਿਕਲ ਕੇ ਸਾਹਮਣੇ ਨਹੀਂ ਆਇਆ, ਕਿਤੇ ਉਹ ਜਿਹੜੇ ਨੇ ਨਵੇਂ ਸ਼੍ਰੋਮਣੀ Akali Dal ਦੇ ਬਣੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਪਾਰਟੀ ਦੇ ਵਿੱਚ ਸ਼ਾਮਿਲ ਤਾਂ ਨਹੀਂ ਹੋਣ ਜਾ ਰਹੇ। ਵੱਡਾ ਸਵਾਲ ਖੜਾ ਹੋ ਗਿਆ ਹੈ, ਕਿਉਂਕਿ ਜਦੋਂ ਦੀਆਂ ਪਾਰਟੀਆਂ ਬਣੀਆਂ ਨੇ ਉਦੋਂ ਦੇ ਪਾਰਟੀਆਂ ਦੇ ਵਿੱਚ ਆ ਜਿਹੜੇ ਨੇ ਹਰੇਕ ਜਿਹੜੇ ਸ਼੍ਰੋਮਣੀ Akali Dal ਦੇ ਆਗੂ ਨੇ ਉਹ ਕਿਤੇ ਨਾ ਕਿਤੇ ਬਿਆਨਬਾਜ਼ੀ ਕਰਦੇ ਸਾਹਮਣੇ ਆ ਰਹੇ ਨੇ, ਲੇਕਿਨ ਬਲਵਿੰਦਰ ਭੁੰਡਰ ਦਾ ਕੋਈ ਵੀ ਮਾੜਾ ਸ਼ਬਦ ਹਜੇ ਤੱਕ ਗਿਆਨੀ ਹਰਪ੍ਰੀਤ ਜੀ ਦੀ ਪਾਰਟੀ ਵਾਸਤੇ ਨਹੀਂ ਨਿਕਲ ਕੇ ਆਇਆ। ਜਿੱਥੋਂ ਤੱਕ ਕਿ ਕਨਸੋਆਂ ਚੱਲ ਰਹੀਆਂ ਨੇ ਕਿ ਜਿਹੜੇ ਬਲਵਿੰਦਰ ਭੁੰਡਰ ਨੇ ਆਉਣ ਵਾਲੇ ਟਾਈਮ ਦੇ ਵਿੱਚ ਸ਼੍ਰੋਮਣੀ Akali Dal ਦੇ ਵਿੱਚ ਸ਼ਾਮਿਲ ਹੋ ਸਕਦੇ ਨੇ, ਕਿਉਂਕਿ ਜੇਕਰ ਗੱਲ ਕਰੀਏ ਤਾਂ ਉਹ ਵੀ ਕਾਫੀ ਪੁਰਾਣੇ ਜਿਹੜੇ ਨੇ ਸ਼੍ਰੋਮਣੀ ਅਕਾਲੀ ਦੇ ਨਾਲ ਜੁੜੇ ਹੋਏ ਨੇ, ਫਿਰ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਹੈ ਆਪਣੇ ਕੌਮ ਨਾਲ ਪਿਆਰ ਹੈ, ਆਪਣੇ ਲੋਕਾਂ ਨਾਲ ਪਿਆਰ ਹੈ, ਪੰਥ ਨਾਲ ਪਿਆਰ ਹੈ, ਤਾਂ ਉਹਦੇ ਚੱਲਦਿਆਂ ਕਾਫੀ ਜ਼ਿਆਦਾ ਵੱਡਾ ਜਿਹੜੀ ਹਲਚਲ ਮੱਚ ਗਈ ਹੈ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦੇ ਵਿੱਚ ਕਿ ਆਖਰਕਾਰ ਕੀ ਮਸਲਾ ਬਣਿਆ ਹੈ ਕਿ ਜਿਹੜਾ ਇਹ ਇਹ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ। ਹਾਲਾਂਕਿ ਪਿਛਲੇ ਦਿਨਾਂ ਵਿੱਚ ਕਾਫੀ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਝਟਕੇ ਵੀ ਲੱਗੇ ਨੇ, ਜਦੋਂ ਉਹਨਾਂ ਦੇ ਕੁਝ ਆਪਣੇ ਜਿਹੜੇ ਆਗੂ ਨੇ ਉਹ ਹੁਣ ਚਲੇ ਗਏ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਪਾਰਟੀ ਦੇ ਵਿੱਚ, ਤਾਂ ਉਹਦੇ ਚੱਲਦਿਆਂ ਇੱਕ ਵੱਡਾ ਜਿਹੜਾ ਹੈ ਵਿਚਾਰ ਵਟਾਂਦਰਾ ਜਿੱਥੇ ਛਿੜਿਆ ਹੋਇਆ ਹੈ, ਜਿੱਥੇ ਆਸਾਂ ਲਗਾਈਆਂ ਜਾ ਰਹੀਆਂ ਨੇ, ਜਿੱਥੇ ਗੱਲ ਨਿਕਲ ਕੇ ਸਾਹਮਣੇ ਹਜੇ ਤੱਕ ਨਹੀਂ ਸ਼ਾਇਦ ਖੁੱਲ ਕੇ ਆਈ, ਲੇਕਿਨ Balwinder Bhunder ਦਾ ਹੁਣ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਪਾਰਟੀ ਦੇ ਵਿੱਚ ਆਣਾ ਕਿਤੇ ਮੁਮਕਿਨ ਹੋ ਰਿਹਾ ਹੈ। ਧੰਨਵਾਦ।